ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ, ਤੁਸੀਂ ਦੇਖ ਰਹੇ ਹੋ The Vision Punjab. ਅ, ਜਿਵੇਂ ਕਿ ਆਪਾਂ ਕੱਲ ਤੁਹਾਨੂੰ ਅਪਡੇਟ ਦਿੱਤੀ ਸੀਗੀ ਵੀ ਪਿੰਡ ਜਲਾਲਦੀਵਾਲ, ਜੋ ਰਾਏਕੋਟ ਤਹਿਸੀਲ ਦਾ ਪਿੰਡ ਆ, ਉੱਥੇ ਚੌਦਾਂ ਤਰੀਕ ਰਾਤ ਨੂੰ ਅ, ਘਟਨਾ ਵਾਪਰੀ ਸੀਗੀ, ਇੱਕ ਲੜਕੇ ਦੀ ਮੌਤ ਹੋ ਗਈ, ਜਸਵੰਤ ਸਿੰਘ ਉਸ ਦਾ ਨਾਮ ਆ। ਕਤਲ ਦਾ ਮਾਮਲਾ ਸਾਹਮਣੇ ਆਇਆ ਹੈਗਾ, ਐਫ ਆਈ ਆਰ ਦਰਜ ਹੋ ਚੁੱਕੀ ਸੀਗੀ, ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੋ ਚੁੱਕਿਆ ਆਈ ਪੀ ਸੀ। ਅੱਜ ਪਰਿਵਾਰ ਮੈਂਬਰ ਸਾਰੇ ਪਿੰਡ ਵਾਸੀ ਇਕੱਠੇ ਹੋਏ ਨੇ ਪਿੰਡ ਜਲਾਲਦੀਵਾਲ ਦੀ ਚੌਂਕੀ ਦੇ ਸਾਹਮਣੇ। ਇਹ ਜੋ ਇਕੱਠ ਹੋਇਆਗਾ, ਇਹ ਕਿਸ ਕਾਰਨ ਹੋਇਆਗਾ, ਕੀ ਗੱਲਬਾਤ ਆ, ਸਾਡੇ ਨਾਲ ਪਿੰਡ ਵਾਸੀ ਤੇ ਪਰਿਵਾਰ ਦੇ ਮੈਂਬਰ ਵੀ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਜੋ ਅੱਜ ਇਹ ਜੋ ਇਕੱਠ ਹੋਇਆਗਾ, ਇਸ ਦਾ ਕਾਰਨ ਕੀ ਆ?
ਅਸੀਂ ਵੀਰ ਜੀ ਜਲਾਲਦੀਵਾਲ ਚੌਂਕੀ ਪਹੁੰਚੇ ਸੀਗੇ ਕਿਉਂਕਿ ਜਿਹੜੇ ਲੜਕੇ ਨੇ ਲੜਕੇ ਦਾ ਕਤਲ ਕੀਤਾ ਸੀਗਾ, ਉਸ ਦੇ ਮਾਮਲੇ ਦੇ ਵਿੱਚ ਆਏ ਸੀ। ਉਸ ਮਾਮਲੇ ਵਿੱਚ ਆਏ ਸੀਗੇ ਵੀ ਉਹ ਇਕੱਲਾ ਲੜਕਾ ਜਿਹਨੇ ਕਤਲ ਕੀਤਾ ਸੀਗਾ, ਉਹਦੇ ਨਾਲ ਹੋਰ ਵੀ ਬੰਦੇ ਸੀ, ਉਹਨੂੰ ਇਕੱਲੇ ਨੂੰ ਗ੍ਰਿਫਤਾਰ ਕੀਤਾ ਸੀਗਾ ਪੁਲਿਸ ਨੇ। ਅਸੀਂ ਮੁਲਾਜ਼ਮਾਂ ਅੱਗੇ ਇਹੀ ਰਿਕੁਐਸਟ ਕਰਨ ਆਏ ਸੀਗੇ ਵੀ ਜਿਹੜੇ ਦੂਜੇ ਬੰਦੇ ਆ ਉਹਨਾਂ ਨੂੰ ਵੀ ਨਾਲ ਅ, ਇੱਥੇ ਲਿਆਂਦਾ ਜਾਵੇ ਚੌਂਕੀ, ਵੀ ਵੱਧ ਤੋਂ ਵੱਧ ਕਾਰਵਾਈ ਉਹਨਾਂ ਤੇ ਵੀ ਕੀਤੀ ਜਾਵੇ। ਹਜੇ ਤੱਕ ਮੁਲਾਜ਼ਮਾਂ ਨੇ ਉਹ ਇਕੱਲਾ ਬੰਦਾ ਹੀ ਗ੍ਰਿਫਤਾਰ ਕੀਤਾ ਸੀਗਾ। ਹੁਣ ਸਾਨੂੰ ਮੁਲਾਜ਼ਮਾਂ ਨੇ ਇਹ ਭਰੋਸਾ ਦਿਵਾਇਆਗਾ ਵੀ ਉਸ ਦਾ ਰਿਮਾਂਡ ਲਿਆ ਜਾਊਗਾ, ਤਿੰਨ ਦਿਨ ਦਾ ਰਿਮਾਂਡ ਲਿਆ ਜਾਊਗਾ, ਵੀ ਤਿੰਨ ਦਿਨ ਦੇ ਰਿਮਾਂਡ ਲੈਣ ਤੋਂ ਬਾਅਦ ਜਿਹੜੇ ਵੀ ਬੰਦੇ ਇਸ ਕੇਸ ਦੇ ਵਿੱਚ ਇਨਵੋਲਵ ਹੋਣਗੇ, ਉਹ ਸਾਰਿਆਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ। ਹਾਂਜੀ, ਪੁਲਿਸ ਮੁਲਾਜ਼ਮਾਂ ਨੇ ਸਾਨੂੰ ਨਾਲ ਇਹ ਵੀ ਤਸੱਲੀ ਦਿੱਤੀ ਆ ਵੀ ਜਿਹੜਾ ਵੀ ਬਣਦੀ ਕਾਰਵਾਈ ਹੋਊਗੀ, ਉਹ ਵੱਧ ਤੋਂ ਵੱਧ ਸਖਤ ਕਾਰਵਾਈ ਕੀਤੀ ਜਾਊਗੀ ਇਹ ਬੰਦਿਆਂ ਤੇ ਜਿਨ੍ਹਾਂ ਨੇ ਕਤਲ ਕੀਤਾ ਗਾ। ਜਿਹੜੇ ਬੰਦੇ ਨਾਲ ਹੋਰ ਵੀ ਇਨਵੋਲਵ ਹੋਣਗੇ, ਉਹਨਾਂ ਤੇ ਵੀ ਵੱਧ ਤੋਂ ਵੱਧ ਸਖਤ ਕਾਰਵਾਈ ਕੀਤੀ ਜਾਊਗੀ।
ਅੱਛਾ ਜੀ, ਬਿਲਕੁਲ ਤ- ਅ, ਤੁਸੀਂ ਜਿਵੇਂ ਕਿਹਾ ਵੀ ਅ, ਪੁਲਿਸ ਨੇ ਭਰੋਸਾ ਦਿਵਾਇਆਗਾ, ਬਟ ਜੋ ਜਿਸ ਦਿਨ ਇਹ ਪਰਚਾ ਦਰਜ ਹੋਇਆ ਸੀਗਾ, ਉਸ ਦਿਨ ਅ, ਜੋ ਮੈਨੂੰ ਲੱਗਦਾ ਦਵਿੰਦਰ ਸਿੰਘ ਨੇ ਬਿਆਨ ਦਿੱਤੇ ਸੀਗੇ।
ਹਾਂਜੀ।
ਹਾਂਜੀ।
ਹਾਂਜੀ, ਹਾਂਜੀ।
ਤੇ ਉਹਨਾਂ ਨੇ ਅ, ਕੀ ਦੂਜੇ ਜੋ ਹੋਰ ਵਿਅਕਤੀ ਸੀਗੇ ਜਿਨ੍ਹਾਂ ਦੀ ਤੁਸੀਂ ਸ਼ੱਕ ਜ਼ਾਹਿਰ ਕਰ ਰਹੇ ਹੋ ਵੀ ਹੋਰ ਬੰਦੇ ਵੀ ਸੀਗੇ, ਉਹਨਾਂ ਬਾਰੇ ਕੁਝ ਦੱਸਿਆ ਸੀਗਾ ਉਦੋਂ?
ਹਾਂਜੀ। ਨਹੀਂ ਜੀ, ਦੇਖੋ ਬੱਚਾ ਗਾ ਜੀ, ਬੱਚਾ ਘਬਰਾ ਗਿਆ, ਬੱਚੇ ਨੇ ਖਾਸ ਜ਼ਿਆਦਾ ਬਿਆਨ ਦਿੱਤੇ ਨਹੀਂ ਗਏ ਬੱਚੇ ਤੋਂ, ਕਿਉਂਕਿ ਜਦੋਂ ਆਪਣਾ ਕੋਈ ਘਰ ਦਾ ਮੈਂਬਰ ਹੋਵੇ, ਉਹਦੇ ਤੇ ਕੁੱਟਮਾਰ ਹੁੰਦੀ ਹੋਵੇ, ਬੰਦਾ ਘਬਰਾ ਜਾਂਦਾ ਵੀ ਆਹ ਕੀ ਹੋ ਗਿਆ। ਕਿਉਂਕਿ ਉਹਦੇ ਦੱਸਣ ਮੁਤਾਬਕ ਇੰਨਾ ਕੁ ਸਾਹਮਣੇ ਆਇਆ ਵੀ ਤਿੰਨ ਚਾਰ ਬੰਦੇ ਢਾਈ ਬੈਠੇ ਸੀਗੇ।
ਅੱਛਾ ਅੱਛਾ।
ਹਾਂ, ਵੀ ਤਿੰਨ ਤੋਂ ਚਾਰ ਜਾਣੇ ਸੀਗੇ ਢਾਈ ਬੈਠੇ, ਵੀ ਜਦੋਂ ਮੈਂ ਕੋਲੇ ਆਇਆ ਵੀ ਤੋਤੀ ਨੂੰ ਸਾਹਮਣੇ ਖੜਾ ਦੇਖ ਕੇ ਵੀ ਉਹਨੇ ਕਿਹਾ ਵੀ ਮੇਰੇ ਨਾਲ ਉਠਾ ਦੇ, ਵੀ ਤੋਤੀ ਕਹਿੰਦਾ ਵੀ ਮੈਂ ਨਹੀਂ ਉਠਾਉਣਾ, ਵੀ ਤੂੰ ਚੱਕ ਕੇ ਲੈ ਜਾ।
ਵੀ ਮੈਂ ਨਹੀਂ ਉਠਾਉਣਾ ਹੈਗਾ।
ਅੱਛਾ, ਇਹ ਇਹ ਗੱਲਾਂ ਮਤਲਬ ਬਾਅਦ ਚ ਜ਼ਾਹਿਰ ਹੋਈਆਂ, ਪਤਾ ਲੱਗੀਆਂ, ਸਾਹਮਣੇ ਆਈਆਂ ਜੋ।
ਹਾਂ ਜੀ, ਲਾਸ਼ ਹਾਂ ਲਾਸ਼ ਦੇ ਬਿਲਕੁਲ ਕੋਲ ਹੀ ਹੋਈਆਂ ਜੀ ਇਹ ਗੱਲਾਂ, ਜਿੱਥੇ ਮ੍ਰਿਤਕ ਦੀ ਦੇਹ ਪਈ ਸੀ ਉੱਥੇ ਬਿਲਕੁਲ ਇਹ ਸਾਹਮਣੇ ਗੱਲਾਂ ਹੋਈਆਂ ਗਾ।
ਅੱਛਾ ਅੱਛਾ, ਠੀਕ ਹੈ। ਤੇ ਹੁਣ ਤੁਸੀਂ ਇੱਥੇ ਚੌਂਕੀ 'ਚ ਗੱਲਬਾਤ ਹੋ ਗਈ ਆ, ਪੁਲਿਸ ਨੇ ਭਰੋਸਾ ਦਵਾਤਾ ਗਾ ਤੇ ਪਰਿਵਾਰ ਮੈਂਬਰ ਤੇ ਜੋ ਇੱਥੇ ਪਿੰਡ ਦਾ ਇਕੱਠ ਹੋਇਆ ਗਾ, ਇਹ ਸਾਰੇ ਹੁਣ ਸੰਤੁਸ਼ਟ ਹੋ ਚੁੱਕੇ ਨੇ।
ਹਾਂਜੀ, ਬਿਲਕੁਲ ਸੰਤੁਸ਼ਟ ਹੈ ਜੀ। ਸਾਨੂੰ ਮੁਲਾਜ਼ਮਾਂ ਤੇ ਬਹੁਤ ਵੱਡਾ ਭਰੋਸਾ ਗਾ ਵੀ ਸਾਡੇ ਨਾਲ ਖੜੇ ਨੇਗੇ ਜੀ। ਸਾਨੂੰ ਬਹੁਤ ਜ਼ਿਆਦਾ ਪਿੰਡ ਦੇ ਪੰਚਾਂ ਸਰਪੰਚਾਂ ਤੇ ਵੀ ਮਾਣ ਆ ਵੀ ਸਾਡੇ ਨਾਲ ਖੜਨਗੇ, ਤੇ ਮੁਲਾਜ਼ਮਾਂ ਤੇ ਵੀ ਬਹੁਤ ਜ਼ਿਆਦਾ ਵੱਡਾ ਭਰੋਸਾ ਗਾ ਵੀ ਸਾਡੀ ਸੁਣਵਾਈ ਕੀਤੀ ਜਾਊਗੀ।
ਤੇ ਜਸਵੰਤ ਸਿੰਘ ਦਾ ਸੰਸਕਾਰ ਅੱਜ ਆ।
ਹਾਂ ਜੀ, ਬਿਲਕੁਲ ਅੱਜ ਸੰਸਕਾਰ ਕੀਤਾ ਜਾਊਗਾ ਜੀ।
ਸਰ, ਅੱਜ ਪਿੰਡ ਜਲਾਲਦੀਵਾਲ ਦੇ ਕੁਝ ਬੰਦਿਆਂ ਨੇ ਇੱਥੇ ਚੌਂਕੀ ਜਲਾਲਦੀਵਾਲ ਮੂਹਰੇ ਧਰਨਾ ਲਾਇਆ। ਉਹ ਕਹਿ ਰਹੇ ਸੀ ਵੀ ਕੋਈ ਜਿਹੜਾ ਕੱਲ੍ਹ ਪਰਸੋਂ ਮੁੰਡਾ ਇੱਕ ਬੰਦਾ ਕਤਲ ਹੋਇਆਗਾ, ਵੀ ਉਹਦੇ ਮਾਮਲੇ 'ਚ ਕੁਛ ਉਹਨਾਂ ਦਾ ਇਸ਼ੂ ਸੀਗਾ।
ਜੀ ਜੀ।
ਕੀ ਮਤਲਬ ਉਹਨਾਂ ਨੂੰ ਹੁਣ ਤੁਸੀਂ ਭਰੋਸਾ ਦਿੱਤਾ, ਕੀ ਸੈਟਿਸਫੈਕਸ਼ਨ ਕੀਤੀ ਉਹਨਾਂ ਦੀ?
ਇਹ ਸਾ ਕੱਲ੍ਹ ਸਾਡੇ ਕੋਲ ਇੰਟੀਮੇਸ਼ਨ ਆਈ ਸੀਗੀ ਜੀ ਵੀ ਉੱਥੇ ਇੱਕ ਬੰਦੇ ਦੀ ਅ, ਜਿਹੜੀ ਹੈਗੀ ਮੌਤ ਹੋ ਗਈ ਹੈ ਜੀ, ਲਿੰਕ ਰੋਡ ਜਲਾਲਦੀਵਾਲ ਰਾਏਕੋਟ ਰੋਡ ਤੇ। ਅਸੀਂ ਉਹਦੇ ਮਦ- ਉਹ ਭਰਾ ਦੇ ਬਿਆਨ ਤੇ ਤਿੰਨ ਸੌ ਦੋ ਦਾ ਪਰਚਾ ਦਿੱਤਾ ਸੀਗਾ ਤੇ ਜਿਹੜਾ ਦੋਸ਼ੀ ਸੀ ਉਹਦੀ ਰਾਤ ਉਹਨੂੰ ਅਰੈਸਟ ਕਰ ਲਿਆ ਗਾ। ਹੁਣ ਉਹ ਕਹਿ ਰਹੇ ਸੀ ਵੀ ਇਹਨੂੰ ਹੋਰ ਡੂੰਘਾਈ ਨਾਲ ਪੜਤਾਲ ਕਰੋ ਇਹ ਚੀਜ਼ ਦੀ ਵੀ ਇਹਦੇ ਵਿੱਚ ਕੋਈ ਹੋਰ ਬੰਦੇ ਇਨਵੋਲਵ ਤਾਂ ਨਹੀਂ ਹੈਗੇ।
ਜੀ।
ਇਹਦਾ ਅਸੀਂ ਉਹਨਾਂ ਨੂੰ ਭਰੋਸਾ ਦਿੱਤਾ ਕਿ ਜੀ ਅਸੀਂ ਇਹਦੀ ਜਿਹੜੀ ਪੂਰੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ, ਸਾਰੇ ਐਂਗਲਾਂ ਤੋਂ ਸਾਇੰਟੀਫਿਕਲੀ, ਟੈਕਨੀਕਲੀ ਤਰੀਕੇ ਨਾਲ ਹੈਂਡਲ ਕਰ ਰਹੇ ਹਾਂ।
ਨਹੀਂ, ਉਹਨਾਂ ਦਾ ਕਹਿਣਾ ਵੀ ਦੋ ਕੁਛ ਬੰਦੇ ਸ਼ਾਮਲ ਵੀ ਨੇ ਤੇ ਕੁਛ ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਘਰ ਆ ਕੇ ਜਾਂ ਉਹਦੀ ਘਰ ਵਾਲੀ ਨੂੰ ਧਮਕੀਆਂ ਵੀ ਦੇ ਰਹੇ ਨੇ, ਕੁਛ ਇਸ ਤਰ੍ਹਾਂ ਦਾ ਹੀ ਦੋਸ਼ ਲਾ ਰਹੇ ਸੀ।
ਜੀ, ਉਹ ਪਹਿਲਾਂ ਇਹ ਜਿਹੜਾ ਦੋਸ਼ੀ ਹੈਗਾ ਸੁਸ਼ੀਲ ਕੁਮਾਰ ਤੋਤੀ, ਇਹ ਤੇ ਐਲੀਗੇਸ਼ਨ ਲਾਏ ਸੀ ਵੀ ਇਹਨਾਂ ਦਾ ਜਿਹੜਾ ਅਮ, ਜਿਹੜਾ ਮਰਨ ਵਾਲਾ ਹੈਗਾ ਤੇ ਦੋਸ਼ੀ ਇਹਨਾਂ ਦਾ ਆਪਸ 'ਚ ਪੈਸੇ ਦਾ ਰੌਲਾ ਸੀਗਾ। ਉਹਦੇ ਸੰਬੰਧੀ ਦੋਸ਼ੀ ਇਹਨਾਂ ਨੂੰ ਧਮਕੀਆਂ ਦੇਣ ਆਉਂਦਾ ਹੁੰਦਾ ਸੀ ਪਹਿਲਾਂ, ਮੌਤ ਤੋਂ ਪਹਿਲਾਂ ਜੀ।
ਉਹ ਕਹਿੰਦੇ ਰਾਤ ਵੀ ਕੁਛ ਕੱਲ੍ਹ ਥੋੜ੍ਹਾ ਉਹਦੀ ਮੌਤ ਤੋਂ ਬਾਅਦ ਵੀ ਕੁਛ ਉਹਦੇ ਪਰਿਵਾਰਕ ਮੈਂਬਰਾਂ ਨੇ ਧਮਕੀਆਂ ਵਗੈਰਾ ਦਿੱਤੀਆਂ ਨੇ।
ਇਹ ਚੀਜ਼ ਨੂੰ ਅਸੀਂ ਵੈਰੀਫਾਈ ਕਰ ਲੈਂਦੇ ਹਾਂ ਜੀ।
ਕਰਾਂਗੇ। ਅ, ਜੱਗਾ ਜੀ, ਜੋ ਹੁਣ ਅੰਦਰ ਗੱਲਬਾਤ ਹੋਈ ਆ ਪੁਲਿਸ ਵਾਲਿਆਂ ਨਾਲ, ਤੇ ਕੀ ਕਿਹਾ ਪੁਲਿਸ ਵਾਲਿਆਂ ਨੇ?
ਉਹਨਾਂ ਨੇ ਸਾਨੂੰ ਸਾਰਾ ਵਧੀਆ ਕਰਿਆ ਸਾਹਿਬ ਨੇ। ਉਹ ਕਹਿੰਦੇ ਬਈ ਅਸੀਂ ਰਿਮਾਂਡ ਲੈਣ ਜਾਂਦੇ ਹਾਂ ਅੱਜ, ਤਿੰਨਾਂ ਦਿਨਾਂ ਦਾ ਰਿਮਾਂਡ ਲਵਾਂਗੇ, ਉਹਦੀ ਦੱਸ ਪੁੱਛ ਕਰਾਂਗੇ, ਜੇ ਇਹਦੇ ਨਾਲ ਦਾ ਕੋਈ ਵੀ ਹੋਇਆ ਉਹਦੇ ਤੇ ਵੀ ਪਰਚਾ ਪਾਵਾਂਗੇ।
ਠੀਕ ਹੈ,
ਉਹਨਾਂ ਨੇ ਸਾਨੂੰ ਪੂਰੀ ਤਸੱਲੀ ਬਖਸ਼ ਕਿਹਾ ਬਈ ਅਸੀਂ ਪੂਰਾ ਇਨਸਾਫ ਦਿਵਾਵਾਂਗੇ। ਉਸਤਾ ਜੀ ਇਹਨਾਂ ਨੂੰ ਸਮਝਾਤਾ, ਇਹਨਾਂ ਨੂੰ ਹੈਗਾ ਸੀ ਭੁਲੇਖਾ ਬਈ ਸਾਨੂੰ ਇਨਸਾਫ ਨਹੀਂ ਮਿਲਿਆ।
ਅੱਛਾ,
ਅਸੀਂ ਸਾਹਿਬ ਨਾਲ ਅੰਦਰ ਗੱਲ ਕਰ ਰਹੀ ਆ, ਸਾਰਾ ਉਹਦੇ ਘਰ ਵਾਲੀ ਨਾਲ, ਬਾਕੀ ਮੋਹਤਬਰ ਬੰਦੇ ਨੇ, ਸਾਰਿਆਂ ਨੇ ਉਹਨਾਂ ਨੂੰ ਭਰੋਸਾ ਦਵਾਇਆ ਬਈ ਸਾਰਾ ਕੁਝ ਹੋਊਗਾ, ਤੁਹਾਨੂੰ ਇਨਸਾਫ ਵੀ ਦਵਾਵਾਂਗੇ, ਸਾਰਾ ਕੁਝ ਹੋਊਗਾ।
ਬਿਲਕੁਲ। ਤੇ ਦੂਜੀ ਗੱਲ ਜੀ, ਜਿਵੇਂ ਪਰਿਵਾਰ ਗਰੀਬ ਪਰਿਵਾਰ ਆ, ਅ, ਕਮਾਉਣ ਵਾਲਾ ਇੱਕ ਜੀ ਸੀਗਾ, ਅ, ਤੇ ਪਰਿਵਾਰ ਦੀ ਇਹ ਵੀ ਮੰਗ ਆ ਵੀ ਉਹਨਾਂ ਦੀ ਕੁਝ ਮਾਲੀ ਸਹਾਇਤਾ ਕੀਤੀ ਜਾਵੇ ਨਗਰ ਬੰਨਿਓ ਜਾਂ ਪੰਚਾਇਤ ਬੰਨਿਓ, ਅ, ਉਸ ਦੇ ਬਾਰੇ ਪੰਚਾਇਤ ਦਾ?
ਅਸੀਂ ਜੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਾਂਗੇ, ਦਵਾਵਾਂਗੇ ਵੀ, ਕਰਾਵਾਂਗੇ ਵੀ। ਸਾਡੇ ਪਿੰਡ ਦੇ ਆ, ਸਾਨੂੰ ਵੀ ਇੱਜ਼ਤ ਆ, ਪਿਆਰੀ ਆ। ਇਹਨਾਂ ਨੂੰ ਵਿਚਾਰੇ ਇਹ ਜਾਣਗੇ ਕਿੱਥੇ, ਇਹਨਾਂ ਦੇ ਕਮਾਉਣ ਵਾਲਾ ਕੋਈ ਹੈ ਨਹੀਂਗਾ। ਅਸੀਂ ਹੱਥ ਬੰਨ੍ਹ ਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕਿੱਥੇ ਕਿੱਥੇ ਜਾਂਦੀ ਆ ਆਵਾਜ਼, ਬਈ ਇਹ ਗਰੀਬ ਇੱਕ ਉਹ ਆ, ਤਿੰਨ ਕੁੜੀਆਂ ਨੇ, ਇੱਕ ਮੁੰਡਾ ਵਿਚਾਰੇ ਦੇ, ਛੋਟੇ ਛੋਟੇ ਬੱਚੇ ਆ, ਇਕੱਲੀ ਰਹਿ ਗਈ ਵਿਚਾਰੀ। ਇਹ ਮੁੰਡੇ ਦੇ ਨਾ ਮਾਂ ਨਾ ਪਿਓ ਆ, ਕੋਈ ਨਹੀਂ ਸਿਰ 'ਤੇ। ਇਹਨਾਂ ਦਾ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਾਂ ਇਹਨਾਂ ਦੀ ਇੱਕ ਜੁੱਟ ਹੋ ਕੇ ਆਪਾਂ ਇਹਨਾਂ ਦੀ ਮਦਦ ਕਰੀਏ। ਮੇਰਾ ਵੀਰਾਂ ਨੂੰ ਇਹ ਇਹ ਵੱਡਾ ਦਾਨ ਆ ਜੀ, ਬਹੁਤ ਵੱਡਾ ਦਾਨ ਆ।
ਠੀਕ ਹੈ ਜੀ।
ਜੇ ਆਪਾਂ ਇਹਨਾਂ ਦੀ ਜੇ ਅੱਜ ਇਹਨਾਂ ਦੀ ਬਾਂਹ ਫੜਾਂਗੇ, ਆਪਾਂ ਬਹੁਤ ਦਾਨ ਕਰਦੇ ਹਾਂ, ਪਰ ਇਹੋ ਜਿਹਾ ਦਾਨ ਇਹ ਇਹ ਦਾਨ ਵੱਡਾ ਜੀ। ਜੇ ਕਿਸੇ ਦੇ ਬੱਚੇ ਪੜ੍ਹ ਜਾਣ, ਜੇ ਕਿਸੇ ਨੂੰ ਰੋਟੀ ਮਿਲ ਜੇ, ਬਹੁਤ ਵੱਡਾ ਦਾਨ ਆ, ਆਪਾਂ ਇਹਨਾਂ ਦਾ ਸਹਾਰਾ ਬਣਨਾ ਜੀ।
ਅ, ਜਿਵੇਂ ਕਿ ਅ, ਸਰਪੰਚ ਸਾਹਿਬ ਨੇ ਅਪੀਲ ਕੀਤੀ ਹੈ ਵੀ ਗਰੀਬ ਪਰਿਵਾਰ ਆ, ਕਮਾਉਣ ਦਾ ਅ, ਵਾਲਾ ਜੀ ਇੱਕੋ ਹੀ ਸੀਗਾ, ਪਿੱਛੇ ਅ, ਪਤਨੀ ਤੇ ਚਾਰ ਬੱਚੇ ਅ, ਰਹਿ ਗਏ ਨੇ ਤੇ ਗੁਜ਼ਰ ਬਸਰ ਦਾ ਬਹੁਤ ਮੁਸ਼ਕਿਲ ਹੋ ਜਾਂਦੀ ਆ ਆਉਣ ਵਾਲੇ ਸਮੇਂ ਦੇ ਵਿੱਚ। ਅਪੀਲ ਕੀਤੀ ਗਈ ਆ ਅ, ਨਗਰ ਵਾਸੀਆਂ ਨੂੰ, ਐਨ ਆਰ I ਵੀਰਾਂ ਨੂੰ ਤੇ ਹੋਰ ਵੀ ਜੋ ਸਾਡੇ ਦਰਸ਼ਕ ਨੇ ਉਹਨਾਂ ਨੂੰ ਵੀ ਕਿਰਪਾ ਕਰਕੇ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ। ਥੋੜ੍ਹੇ ਤੋਂ ਥੋੜ੍ਹੇ, ਬਹੁਤਾ ਤੋਂ ਬਹੁਤਾ, ਜਿੰਨਾ ਵੀ ਤੁਸੀਂ ਅ, ਇਹਨਾਂ ਦੀ ਮਾਲੀ ਸਹਾਇਤਾ ਕਰ ਸਕਦੇ ਹੋ ਕਰੋ। ਤੁਹਾਨੂੰ ਨੰਬਰ ਡਿਸਪਲੇ ਕਰ ਦਿੱਤਾ ਜਾਊਗਾ, ਉਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਪਰਿਵਾਰ ਦੇ ਨਾਲ। ਜੋ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਉਹਨਾਂ ਨਾਲ ਗੱਲਬਾਤ ਕਰਕੇ ਅ, ਤੁਸੀਂ ਜੋ ਵੀ ਉਹਨਾਂ ਨੂੰ ਹੈਲਪ ਕਰਨਾ ਚਾਹੁੰਦੇ ਹੋ ਹੈਲਪ ਕਰੋ, ਵੱਧ ਤੋਂ ਵੱਧ ਹੈਲਪ ਕਰੋ ਪਰਿਵਾਰ ਦੀ ਬਾਂਹ।